ਮੇਰਾ ਨਾਮ ਸੁਰਜੀਤ ਕੁਮਾਰ ਹੈਗਾ ਜੀ ਤੇ ਮੈਂ ਗਲੀ ਨੰਬਰ 19 'ਚ ਪਵਨ ਨਗਰ ਰਹਿੰਦਾ ਜੀ।
ਹਾਂਜੀ। ਕੀ ਗੱਲ ਕੀ ਹੋਈ ਭਾਈ ਅੱਜ ਦੀ?
ਮੈਂ ਘਿਓ ਮੰਡੀ ਲਾਗੋਂ ਕਿਤਾਬਾਂ ਦੀ ਸੇਲ ਦੇ ਪੈਸੇ ਵੱਟ ਕੇ ਐਕਟਿਵਾ 'ਚ ਰੱਖ ਕੇ ਆ ਰਿਹਾ ਸੀ ਜੀ।
ਹਾਂਜੀ।
ਇੱਥੇ ਗਲੀ ਨੰਬਰ 20 ਦੇ ਵਿੱਚ ਆ ਕੇ ਤੇ ਮੇਰੇ ਮਗਰ ਮੋਟਰਸਾਈਕਲ ਤੇ ਤਿੰਨ ਬੰਦੇ ਲੱਗੇ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਮੈਨੂੰ ਮੋਟਰਸਾਈਕਲ ਦੇ ਨਾਲ, ਮੈਂ ਐਕਟਿਵਾ ਤੇ ਸੀ, ਮੈਨੂੰ ਉਹਨਾਂ ਧੱਕਾ ਮਾਰਿਆ, ਮੈਂ ਡਿੱਗ ਪਿਆ। ਇੱਕ ਨੇ ਛੁਰੀ ਕੱਢ ਲਈ ਜੀ, ਉਹ ਛੁਰੀ ਕੱਢ ਕੇ ਮਾਰੀ ਆ।
ਅੱਛਾ ਜੀ।
ਮੈਨੂੰ, ਮੈਂ ਕੰਧ ਨਾਲ ਵੱਜਾ ਤੇ ਮੇਰੇ ਆ ਸੱਟਾਂ ਲੱਗ ਗਈਆਂ ਜੀ।
ਅੱਛਾ ਜੀ।
ਉਹ ਡਿੱਗੀ ਦੇ ਵਿੱਚ 4 ਲੱਖ ਰੁਪਈਆ ਸੀ ਜੀ।
ਅੱਛਾ ਜੀ।
ਉਹ ਉਹਨਾਂ ਨੇ ਡਿੱਗੀ ਖੋਲ ਕੇ ਤੇ ਉਹ 4 ਲੱਖ ਰੁਪਈਆ ਲੈ ਕੇ ਤੇ ਪਵਨ ਨਗਰ ਬਾਜ਼ਾਰ ਨੂੰ ਨਿਕਲ ਗਿਆ ਜੀ।
ਕਿੰਨੀ?
ਇਹ 25-30 ਸਾਲ ਦੇ ਵਿੱਚ ਜੀ।
ਕੋਈ ਮੂੰਹ ਤੇ ਕੱਪੜਾ ਬੰਨਿਆ ਜਾਂ ਕੋਈ ਬੰਨਿਆ ਸੀ ਕੁਛ ਉਹਨਾਂ ਨੇ?
ਇਹ ਇੱਕ ਸਰਦਾਰ ਸੀ ਜੀ।
ਅੱਛਾ ਜੀ।
ਦੋ ਕਾਲੇ ਸੀ ਜੀ।
ਅੱਛਾ ਜੀ।
ਤੇ ਹਾਂਜੀ, ਕਾਲੇ ਰੰਗ ਦਾ ਜੀ।
ਕਾਹਤੇ ਆਏ ਨਾਲ?
ਕਿਹੜਾ ਮੋਟਰ ਸਪਲੈਂਡਰ ਸੀ, ਕਿਹੜਾ ਸੀ?
ਮੈਂ ਪਛਾਣ ਨਹੀਂ ਸਕਿਆ ਕਿਹੜਾ, ਪਰ ਨਹੀਂ, ਕੋਈ ਨਹੀਂ ਪਤਾ ਲੱਗਾ ਜੀ।
ਕੋਈ ਗੱਡੀ ਨੰਬਰ ਵਗੈਰਾ ਕੋਈ ਪਤਾ ਲੱਗਾ? ਸਰ, ਇਹ ਜਿਹੜੀ ਲੁੱਟ ਹੋਈ ਹੈ 4 ਲੱਖ ਦੀ,
ਇਹ ਹੁਣੇ ਸਾਨੂੰ ਇੰਟੀਮੇਸ਼ਨ ਪਹੁੰਚੀ ਸੀ, ਮੌਕੇ ਤੇ ਪਹੁੰਚੇ ਆ ਅਸੀਂ। ਸੀਸੀਟੀਵੀ ਕੈਮਰੇ ਵਾਚਣੇ ਸ਼ੁਰੂ ਕਰ ਦਿੱਤੇ ਆ। ਜਲਦੀ ਇਹਨਾਂ ਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰਾਂਗੇ।
ਸਰ, ਕਿੰਨੇ?